ਪਚਾਨਵੇਂ ਸੌ ਕਿੰਨਾ ਮਾਡਲ ਹੈ?
ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਪੰਜਾਬ ਨੰਬਰ।
ਅਠਾਰਾਂ ਮਾਡਲ ਹੈ, ਪੰਜਾਬ ਨੰਬਰ ਹੈ। ਤੇ ਜਿਹੜਾ ਆ ਖੜਾ ਦੋ ਸੌ ਇਕਤਾਲੀ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਹਾਂ, ਨੰਬਰ ਇਹਦਾ ਵੀ ਪੰਜਾਬੀ ਹੈ।
ਇਹ ਵੀ ਪੰਜਾਬੀ ਹੈ ਜੀ।
ਤੇ ਜਿਹੜਾ ਆ ਖੜਾ ਛੇ ਸੌ ਪੰਜ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਨੰਬਰ ਇਹਦਾ ਵੀ ਪੰਜਾਬੀ ਆ।
ਇੱਕੀ ਮਾਡਲ ਹੈ। ਤੇ ਜਿਹੜਾ ਪ੍ਰੀਤ ਹੈ, ਇਹ ਕਿੰਨਾ ਮਾਡਲ ਹੈ?
ਇਹ ਵੀ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਪ੍ਰੀਤ ਸੱਠ ਉਣੰਜਾ।
ਹਾਂ।
ਤੇ ਸਾਊਂਡ ਵਗੈਰਾ ਸਾਰਾ ਕੁਝ ਨਾਲ ਹੀ ਮਿਲਣਾ ਇਹਦੇ।
ਇਹ ਕਿੰਨਾ ਮਾਡਲ ਹੈ?
ਦੋ ਹਜ਼ਾਰ ਇੱਕੀ ਮਾਡਲ। ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ, ਅਰਜਨ ਛੇ ਸੌ ਪਚਵੰਜਾ।
ਛੇ ਸੌ ਪਚਵੰਜਾ ਵੀਹ ਮਾਡਲ ਹੈ। ਤੇ ਜਿਹੜਾ ਉਹ ਖੜਾ?
ਹਾਂਜੀ, ਉਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ ਹੈ।
ਹਾਂਜੀ।
ਤੇ ਜਿਹੜਾ ਆ ਖੜਾ ਇਧਰਲੇ ਪਾਸੇ ਸਵਰਾਜ?
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ, ਥ੍ਰੀ ਸਪੀਡ ਚ।
ਥ੍ਰੀ ਸਪੀਡ ਬਾਈ ਮਾਡਲ। ਜਿਹੜਾ ਆ ਖੜਾ ਪੰਜਾਹ ਦਾ?
ਸੋਨਾਲੀਕਾ ਸੱਤ ਸੌ ਪੰਜਾਹ, ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਹਾਂ, ਅੱਛਾ, ਇਹ ਵੀਹ ਮਾਡਲ ਹੈ।
ਇਹ ਵੀਹ ਮਾਡਲ, ਇਹ ਵੀ ਥ੍ਰੀ ਸਪੀਡ ਚ।
ਥ੍ਰੀ ਸਪੀਡ। ਜਿਹੜਾ ਟਾਈਗਰ ਖੜਾ ਆਹ?
ਇਹ ਵੀ ਦੋ ਹਜ਼ਾਰ ਪੱਚੀ ਮਾਡਲ ਹੈ, ਥ੍ਰੀ ਸਪੀਡ ਚ।
ਓਕੇ। ਜਿਹੜਾ ਆ ਖੜਾ ਸਟੈਂਡਰਡ ਬਾਈ?
ਇਹ ਦੋ ਹਜ਼ਾਰ ਇੱਕੀ ਮਾਡਲ, ਇਹ ਵੀ ਥ੍ਰੀ ਸਪੀਡ ਚ ਹੈ ਜੀ।
ਓਕੇ। ਜਿਹੜਾ ਆ ਖੜਾ ਅੱਠ ਸੌ ਪਚਵੰਜਾ ਇੱਧਰ?
ਦੋ ਹਜ਼ਾਰ ਬਾਈ ਮਾਡਲ, ਉਹ ਵੀ ਥ੍ਰੀ ਸਪੀਡ ਚ, ਸਾਈਡ ਗੀਅਰ ਚ ਹੈ ਜੀ।
ਜਿਹੜਾ ਉਹ ਛੋਟਾ ਜਿਹਾ ਖੜਾ ਮੈਸੀ ਪਰਲੇ ਪਾਸੇ?
ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਇੱਕੀ ਮਾਡਲ ਹੈ। ਤੇ ਅੱਜ ਮਿੱਤਰੋ ਸਾਰੇ ਟਰੈਕਟਰ ਪੰਜਾਬ ਨੰਬਰ ਹੀ ਨੇ, ਮਾਡਲ ਇਕੱਲੇ ਇਕੱਲੇ ਦਾ ਦੱਸਤਾ। ਜੇ ਰੇਟ ਪੁੱਛਣਾ, ਨੰਬਰ ਕੈਪਸ਼ਨ ਦੇ ਵਿੱਚ ਹੈ। ਜੇ ਤੁਸੀਂ ਐਂ ਸੋਚਦੇ ਹੋ ਵੀ ਖੜੇ ਕਿੱਥੇ ਆ, ਤਾਂ ਫਿਰ ਸੰਘੇੜੇ ਖੜੇ ਨੇ, ਬਰਨਾਲੇ ਜ਼ਿਲ੍ਹੇ ਦੀ ਬਿਲਕੁਲ ਬੁੱਕਲ ਦੇ ਵਿੱਚ ਚੜ੍ਹਦੇ ਵਾਲੇ ਪਾਸੇ ਧਾਲੀਵਾਲ ਟਰੈਕਟਰਜ ਦੇ ਸ਼ੋਰੂਮ ਤੇ। ਕਰੋ ਸੰਪਰਕ ਹੁਣੀ।